ਰਾਹੁਲ ਗਾਂਧੀ ਇਸ ਮੌਕੇ ਅਮਰੀਕਾ ਦੀ ਫੇਰੀ ਤੇ ਨੇ। ਰਾਹੁਲ ਗਾਂਧੀ ਹੁਣ ਮੀਡੀਆ ਦੀਆਂ ਸੁਰਖੀਆਂ 'ਚ ਵੀ ਥਾਂ ਬਣਵਾ ਰਹੇ ਨੇ, ਜਾਂ ਸੁਰਖੀਆਂ 'ਚ ਥਾਂ ਦੇਣਾ ਹੁਣ ਮੀਡੀਆ ਦੀ ਮਜਬੂਰੀ ਇਸ ਲਈ ਬਣ ਗਈ ਹੈ ਕਿ ਹੁਣ ਉਹ ਵਿਰੋਧੀ ਧਿਰ ਦੇ ਲੀਡਰ ਵੀ ਨੇ ਤੇ ਅਮਰੀਕਾ ਦੌਰੇ ਦੇ ਦੌਰਾਨ ਉਹ ਵੱਖ-ਵੱਖ ਸਮਾਗਮਾਂ 'ਚ ਸ਼ਿਰਕਤ ਕਰ ਰਹੇ ਨੇ, ਆਪਣੀਆਂ ਗੱਲਾਂ ਕਰ ਰਹੇ ਨੇ, ਆਪਣੇ ਵਿਚਾਰ ਪ੍ਰਗਟਾ ਰਹੇ ਨੇ, ਹੈਂ ਆਪਣੀ ਹੋਂਦ ਨੂੰ, ਆਪਣੀ ਰਾਜਨੀਤਿਕ ਧਿਰ ਨੂੰ, ਆਪਣੇ ਆਪ ਨੂੰ ਪੂਰਨ ਤੌਰ ਤੇ ਸਥਾਪਿਤ ਕਰਨ ਦੀ ਜਦੋਜਹਿਦ 'ਚ ਵੀ ਨਜ਼ਰ ਆਉਂਦੇ ਨੇ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਾਸ਼ਿੰਗਟਨ ਡੀਸੀ ਦੇ ਵਰਜੀਨੀਆ ਖੇਤਰ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ, ਜਿੱਥੇ ਵੱਡੀ ਗਿਣਤੀ 'ਚ ਭਾਰਤੀ ਭਾਈਚਾਰਾ ਵੱਖ-ਵੱਖ ਸੂਬਿਆਂ, ਵੱਖ-ਵੱਖ ਖਿੱਤਿਆਂ ਨਾਲ ਸੰਬੰਧਿਤ ਮੌਜੂਦ ਸੀਗਾ, ਉਹਨਾਂ ਨਾਲ ਗੱਲਬਾਤ ਕਰਦਿਆਂ ਰਾਜਨੀਤੀ ਦੀ ਗੱਲ ਕੀਤੀ, ਲੋਕ ਸਭਾ ਚੋਣਾਂ ਦੀ ਗੱਲ ਕੀਤੀ, ਰਾਖਵਾਂਕਰਨ ਦੀ ਗੱਲ ਕੀਤੀ, ਧਾਰਮਿਕ ਪਹਿਲੂ ਤੋਂ ਗੱਲ ਕੀਤੀ। ਤੇ ਧਾਰਮਿਕ ਪਹਿਲੂ ਤੇ ਗੱਲ ਕਰਦਿਆਂ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਕੀਤੀ ਗਈ ਟਿੱਪਣੀ ਨੇ ਜਾਂ ਇੱਕ ਕੌੜੇ ਸੱਚ ਦੇ ਰੂਪ 'ਚ ਉਹ ਗੱਲ ਰੱਖਣ ਨੇ ਭਾਰਤ ਦੀ ਸਿਆਸਤ 'ਚ ਵੀ, ਭਾਰਤ ਦੀ ਧਾਰਮਿਕ ਫਿਜ਼ਾ 'ਚ ਵੀ ਤੇ ਆਰਐਸਐਸ ਤੋਂ ਲੈ ਕੇ ਭਾਜਪਾ ਦੇ ਗਲਿਆਰਿਆਂ ਤੱਕ ਵੀ ਖਾਸੀ ਤਰਥੱਲੀ ਮਚਾਈ ਆ, ਖਾਸਾ ਭਾਂਬੜ ਮਚਾਇਆ। ਅਮਰੀਕਾ 'ਚ ਰਾਹੁਲ ਗਾਂਧੀ ਨੇ ਸਿੱਖ ਭਾਈਚਾਰੇ ਨੂੰ ਲੈ ਕੇ ਵੱਡਾ ਸਵਾਲ ਖੜ੍ਹਾ ਕੀਤਾ। ਕਹਿੰਦੇ ਕਿ ਕੀ ਉਹ ਦਿਨ ਦੇਖਣੇ ਪੈਣਗੇ ਕਿ ਭਾਰਤ ਦੇ ਵਿੱਚ ਹੁਣ ਸਿੱਖਾਂ ਨੂੰ ਪੱਗ ਬੰਨ੍ਹਣ ਦੀ, ਦਸਤਾਰ ਪਹਿਨਣ ਦੀ ਇਜਾਜ਼ਤ ਵੀ ਨਹੀਂ ਹੋਏਗੀ, ਗੁਰੂ ਘਰ ਜਾਣ ਦੀ ਵੀ ਸਵਾਲ ਹੋਏਗਾ, ਕੜਾ ਪਹਿਨਣਾ ਵੀ ਮੁਸ਼ਕਲ ਹੋ ਜਾਏਗਾ। ਇਹ ਸਾਰੀਆਂ ਪ੍ਰਕਿਰਿਆਵਾਂ ਨੇ ਇੱਕ ਸਵਾਲ ਖੜ੍ਹਾ ਕਰਤਾ। ਹੁਣ ਵਰਜੀਨੀਆ 'ਚ ਭਾਰਤੀ ਅਮਰੀਕੀਆਂ ਨੂੰ ਸੰਬੋਧਨ ਕਰਦਿਆਂ ਰਾਹੁਲ ਗਾਂਧੀ ਨੇ ਆਖਿਆ, ਪਹਿਲੀ ਕਤਾਰ ਦੇ ਵਿੱਚ ਜਿਹੜੇ ਕੁਝ ਖਾਸ ਮਹਿਮਾਨ ਬੈਠੇ ਸੀ ਉਹਨਾਂ 'ਚ ਇੱਕ ਸਿੱਖ ਸ਼ਖਸੀਅਤ ਵੀ ਬੈਠੀ ਸੀ। ਉਸ ਵਿਅਕਤੀ ਕੰਨੀ ਸੰਬੋਧਨ ਹੁੰਦਿਆਂ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਦਸਤਾਰਧਾਰੀ ਭਾਈ ਸਾਹਿਬ, ਮੈਨੂੰ ਦੱਸੋਗੇ ਤੁਹਾਡਾ ਨਾਂ ਕੀ ਹੈ? ਉਹਨਾਂ ਦਾ ਨਾਂ ਪੁੱਛਦਿਆਂ ਉਹਨਾਂ ਨੇ ਕਿਹਾ ਕਿ ਅੱਜ ਆਰਐਸਐਸ ਔਰ ਭਾਜਪਾ ਦਾ ਏਜੰਡਾ ਇਹ ਹੋ ਗਿਆ ਕਿ ਭਾਰਤ 'ਚ ਸਿੱਖਾਂ ਨੂੰ ਕੜਾ ਦਸਤਾਰ ਪਹਿਨਣ ਦੀ ਵੀ ਜਿਵੇਂ ਇਜਾਜ਼ਤ ਨਾ ਹੋਵੇ। ਲਗਾਤਾਰ ਇਹ 'ਚ ਕੋਈ ਦੋ ਰਾਏ ਨਹੀਂ, ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ ਨੇ। ਵਿਦੇਸ਼ਾਂ 'ਚ ਵਾਪਰਨ ਤਾਂ ਸਮਝ ਆਵੇ, ਮਤਲਬ ਇੱਥੇ ਪੰਜਾਬ ਦੀ ਰਾਜਧਾਨੀ ਕੀ ਹੋ ਗਈ ਹੈ ਨਾ, ਦੇਸ਼ ਦੀ ਰਾਜਧਾਨੀ ਕੀ ਹੋ ਗਈ, ਵੱਖ-ਵੱਖ ਸ਼ਹਿਰਾਂ, ਨਗਰਾਂ, ਕਸਬਿਆਂ 'ਚ ਪੇਪਰ ਦੇ ਦੌਰਾਨ ਜਵਾਕਾਂ ਨੂੰ ਕਿਹਾ ਜਾਂਦਾ ਕੜਾ ਲਾਹ ਦਿਓ। ਮਤਲਬ ਗਾਤਰਾ ਲਹਾਉਣ ਦੀ ਪਹਿਲ ਕਦਮੀ ਤਾਂ ਇੱਕ ਵੱਡਾ ਸਵਾਲ ਆ, ਇਹ ਤਾਂ ਕੜਾ ਤੱਕ ਮਨਜ਼ੂਰ ਨਹੀਂ।
ਸੋ ਸਕੂਲਾਂ ਦੇ ਵਿੱਚ ਕਿੰਨੀ ਵਾਰ ਇਹ ਪਹਿਲੂ ਆ ਚੁੱਕਿਆ। ਸੋ ਇਹ ਸਾਰੇ ਵਰਤਾਰੇ ਦੇ ਹਵਾਲੇ ਨਾਲ ਰਾਹੁਲ ਗਾਂਧੀ ਨੇ ਉੱਥੇ ਆਰਐਸਐਸ ਨੂੰ ਏਜੰਡੇ 'ਚ ਲੈ ਕੇ ਜਦੋਂ ਇਹ ਗੱਲ ਆਖੀ ਕਿ ਵੀ ਸਥਿਤੀ ਇੱਥੋਂ ਤੱਕ ਲਿਆ ਖੜੀ ਕੀਤੀ ਗਈ ਆ ਕਿ ਪੱਗ ਪਹਿਨਣ ਤੇ ਵੀ, ਦਸਤਾਰ ਪਹਿਨਣ ਤੇ ਵੀ ਜਿਵੇਂ ਇਜਾਜ਼ਤ ਲੈਣੀ ਪਊਗੀ, ਗੁਰੂ ਘਰ ਜਾਣ ਦੀ ਵੀ ਇਜਾਜ਼ਤ ਲੈਣੀ ਪਊਗੀ, ਪਹਿਨਣ ਦੀ ਇਜਾਜ਼ਤ ਹੈ ਕਿ ਨਹੀਂ, ਤਾਂ ਜੀ ਭਾਜਪਾ ਨੇ ਸਵਾਲ ਖੜਾ ਕਰਤਾ ਕਿ ਵੀ ਰਾਹੁਲ ਗਾਂਧੀ ਵੰਡ ਪਾਉਣ ਦੀ ਰਾਜਨੀਤੀ ਕਰ ਰਿਹਾ। ਤੇ ਟਿੱਪਣੀਆਂ ਨੇ, ਹੈ ਨਾ, ਚਾਹੇ ਉਹ ਸਿਰਸਾ ਦੀ ਹੋਵੇ, ਕਹਿੰਦਾ ਗਾਂਧੀ ਪਰਿਵਾਰ ਪਹਿਲਾਂ ਤੋਂ ਹੀ ਸਿੱਖਾਂ ਨਾਲ ਨਫ਼ਰਤ ਕਰਦਾ, ਚਾਹੇ ਅਨੁਰਾਗ ਠਾਕਰ ਦੀ ਹੋਵੇ, ਦੇਸ਼ ਦਾ ਅਕਸ ਖਰਾਬ ਕਰ ਰਿਹਾ ਰਾਹੁਲ ਗਾਂਧੀ ਕਹਿੰਦੇ, ਚਾਹੇ ਉਹ ਹਰਦੀਪ ਪੁਰੀ ਹੋਵੇ, ਰਾਹੁਲ ਕਹਿੰਦੇ ਜੀ ਸਿੱਖ ਐਨ ਆਰ ਆਈਜ਼ ਦੇ ਸਾਹਮਣੇ ਕਹਿੰਦੇ ਕਿ ਮਨਾਂ 'ਚ ਜ਼ਹਿਰ ਘੋਲ ਰਿਹਾ ਰਾਹੁਲ ਸਿੱਖਾਂ ਦੇ ਖਿਲਾਫ। ਤੇ ਇੱਧਰ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਜੀ ਦੀ ਆਪਾਂ ਗੱਲ ਕਰਕੇ ਹਟੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੇ ਵੀ ਸਵਾਲ ਖੜਾ ਕੀਤਾ। ਉਹ ਕਹਿੰਦੇ ਵੀ ਕਿ ਇਹ ਸਾਰੀਆਂ ਕੋਸ਼ਿਸ਼ਾਂ ਸਿੱਖ ਕੌਮ ਨੂੰ ਭੜਕਾਉਣ ਲਈ ਕੀਤੀਆਂ ਜਾ ਰਹੀਆਂ, ਜਦੋਂ ਕਿ ਅਜਿਹਾ ਕੁਝ ਨਹੀਂ ਹੈ। ਤੇ ਇੱਧਰ ਹਰਸਿਮਰਤ ਕੌਰ ਬਾਦਲ ਤੇ ਸਿਮਰਨਜੀਤ ਸਿੰਘ ਮਾਨ ਵੀ ਇਸ ਮੈਦਾਨ 'ਚ ਕੁੱਦੇ ਨੇ। ਦੋਵੇਂ ਕਹਿੰਦੇ ਵੀ ਰਾਹੁਲ ਗਾਂਧੀ ਦੀ ਗੱਲ ਤਾਂ ਠੀਕ ਆ, ਪਰ ਕਹਿੰਦੇ ਕਿ ਸਵਾਲ ਇਹ ਹੈ ਕਿ ਰਾਹੁਲ ਗਾਂਧੀ ਬੋਲ ਕਿਹੜੇ ਮੂੰਹ ਨਾਲ ਰਿਹਾ? ਕੀ ਉਹ ਇੰਦਰਾ ਵੱਲੋਂ ਕੀਤੇ ਗਏ ਹਮਲਿਆਂ ਨੂੰ ਭੁੱਲ ਗਿਆ? ਕੀ ਦਿੱਲੀ ਦੇ ਵਿੱਚ ਉਹਦੇ ਪਿਓ ਦੇ ਇੱਕ ਬੋਲਾਂ ਦੇ ਨਾਲ ਹੋਏ ਸਿੱਖ ਕਤਲੇਆਮ ਨੂੰ ਭੁੱਲ ਗਿਆ? ਕਹਿੰਦੇ ਕਿ ਕੀ ਰਾਹੁਲ ਗਾਂਧੀ ਨੇ ਉਸ ਵਰਤਾਰੇ ਲਈ ਹੈਂ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਢਹਿ ਢੇਰੀ, ਹੈ ਨਾ, ਤੇ ਉਹ ਤੋਂ ਬਾਅਦ ਦੇਸ਼ ਭਰ ਦੇ ਵਿੱਚ ਖਾਸ ਕਰ ਦਿੱਲੀ ਦੇ ਵਿੱਚ ਸਿੱਖ ਕਤਲੇਆਮ, ਕੀ ਉਹਨਾਂ ਲਈ ਮਾਫੀ ਮੰਗ ਲਈ? ਤੇ ਭਾਜਪਾ ਇਸੇ ਹਵਾਲੇ ਨਾਲ ਨਿਸ਼ਾਨਾ ਬਣਾ ਰਹੀ ਹੈ। ਉਹ ਕਹਿੰਦੇ ਵੀ ਕਿ ਰਾਹੁਲ ਗਾਂਧੀ ਕਿਹੜੇ ਮੂੰਹ ਨਾਲ ਬੋਲ ਰਿਹਾ? ਰਾਹੁਲ ਗਾਂਧੀ ਤਾਂ ਪਾਰਟੀ ਨੇ ਆਪ ਹੀ ਕੁਝ ਕੀਤਾ, ਇਹ ਤਾਂ ਆਪ ਦਸਤਾਰ ਦੇ ਖਿਲਾਫ ਨੇ ਜੀ, ਇਹ ਤਾਂ ਆਪ ਪੱਗਾਂ ਵਾਲਿਆਂ ਦੇ ਖਿਲਾਫ ਨੇ ਜੀ, ਹੁਣ ਹਿਤੈਸ਼ੀ ਬਣਨ ਨੂੰ ਫਿਰਦੇ ਆ। ਤੇ ਪਰ ਰਾਹੁਲ ਗਾਂਧੀ ਵਾਇਆ ਆਰਐਸਐਸ ਭਾਜਪਾ ਨੂੰ ਏਜੰਡੇ ਤੇ ਲੈ ਰਿਹਾ, ਕਿਉਂਕਿ ਇਹ ਫਿਕਰਮੰਦੀ ਐਸਜੀਪੀਸੀ ਤੋਂ ਲੈ ਕੇ ਵੱਖ ਵੱਖ ਸਿੱਖ ਸੰਗਠਨਾਂ 'ਚ ਖੜੀ ਹੈ ਕਿ ਆਰਐਸਐਸ ਬੜੇ ਲੁਕਵੇਂ ਏਜੰਡੇ ਤਹਿਤ ਸਿੱਖ ਧਰਮ 'ਚ ਦਾਖਲ ਹੋ ਰਹੀ ਆ, ਆਪਣੇ ਨੁਮਾਇੰਦਿਆਂ ਨੂੰ ਵਾੜ ਕੇ। ਆਪਾਂ ਹੁਣੇ ਆ ਗੱਲ ਕਰਕੇ ਹੀ ਹਟੇ ਹਾਂ ਕਿ ਵਿਸ਼ਨੂੰ ਜੀ ਦਾ ਅਵਤਾਰ ਦੱਸ ਰਿਹਾ ਮਤਲਬ ਇਕਬਾਲ ਸਿੰਘ ਲਾਲਪੁਰਾ ਹੀ ਪਹਿਲੀ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ। ਸੋ ਇਸ ਹਵਾਲੇ ਨਾਲ ਸੋ ਰਾਹੁਲ ਦੀ ਟਿੱਪਣੀ ਨੇ ਤਰਥੱਲੀ ਤਾਂ ਮਚਾਤੀ। ਕੱਲੀ ਇਸੇ ਟਿੱਪਣੀ ਨੇ ਕਿਉਂ, ਰਾਖਵੇਂਕਰਨ ਦੇ ਸਵਾਲ ਤੇ ਵੀ ਵੱਡਾ ਪਹਿਲੂ ਖੜਾ ਹੋ ਗਿਆ। ਰਾਹੁਲ ਗਾਂਧੀ ਨੂੰ ਉੱਥੇ ਇੱਕ ਸਵਾਲ ਪੁੱਛਿਆ ਗਿਆ, ਕਹਿੰਦੇ ਜੀ ਕਿ ਸਵਾਲ ਆਇਆ ਕਿ ਰਾਖਵਾਂਕਰਨ ਕਦੋਂ ਖਤਮ ਹੋਊਗਾ? ਕਹਿੰਦੇ ਰਾਹੁਲ ਗਾਂਧੀ ਕਹਿੰਦੇ ਉਦੋਂ ਤੱਕ ਤਾਂ ਨਹੀਂ ਖਤਮ ਹੋ ਸਕਦਾ ਜਦੋਂ ਤੱਕ ਨਿਰਪੱਖਤਾ ਨਹੀਂ ਆਉਂਦੀ। ਉਹ ਕਹਿੰਦੇ ਇੱਕ ਸੁਰਤਾ ਇੱਕ ਸਾਰਤਾ ਆਵੇ ਫਿਰ ਖਤਮ ਕਰਨ ਬਾਰੇ ਸੋਚ ਸਕਦੇ ਹਾਂ, ਉਹ ਤੋਂ ਪਹਿਲਾਂ ਨਹੀਂ। ਰਾਹੁਲ ਗਾਂਧੀ ਨੇ ਜਿਵੇਂ ਉਹਦੇ ਪਿਤਾ ਰਾਜੀਵ ਗਾਂਧੀ ਨੇ ਇੱਕ ਵਾਰ ਕਿਹਾ ਸੀਗਾ ਨਾ ਕਿ ਉੱਪਰੋਂ ਸੌ ਰੁਪਈਆ ਚੱਲਦਾ, ਥੱਲੇ ਇੱਕ ਰੁਪਈਆ ਪਹੁੰਚਦਾ। ਹੈਂ, ਉਵੇਂ ਹੀ ਰਾਹੁਲ ਗਾਂਧੀ ਨੇ ਉਦਾਹਰਨ ਦਿੱਤੀ, ਕਹਿੰਦਾ ਕਿ ਸੌ ਰੁਪਏ ਚੋਂ ਮਸਾਂ ਦਸ ਰੁਪਈਏ ਆਦੀਵਾਸੀਆਂ ਤੱਕ ਪਹੁੰਚਦੇ ਨੇ ਤੇ ਸੌ ਰੁਪਏ ਚੋਂ ਮਸਾਂ ਪੰਜ ਰੁਪਈਏ ਮਤਲਬ ਐਸੀ ਭਾਈਚਾਰੇ ਤੱਕ ਪਹੁੰਚਦੇ ਨੇ ਜਾਂ ਪੰਜ ਰੁਪਈਏ ਮਸਾਂ ਪਛੜੇ ਭਾਈਚਾਰੇ ਤੱਕ ਪਹੁੰਚਦੇ ਨੇ। ਕਹਿੰਦੇ ਅਜੇ ਇਕਸਾਰਤਾ ਕਿੱਥੇ ਆ, ਅਜੇ ਨਿਰਪੱਖਤਾ ਕਿੱਥੇ ਆ? ਸੋ ਜਦੋਂ ਤੱਕ ਨਿਰਪੱਖਤਾ ਨਹੀਂ ਆਉਂਦੀ, ਕਹਿੰਦੇ ਤਦ ਤੱਕ ਰਾਖਵਾਂਕਰਨ ਨੂੰ ਹਟਾਉਣ ਬਾਰੇ ਨਹੀਂ ਸੋਚਿਆ ਜਾ ਸਕਦਾ। ਉਸ ਸਮੇਂ ਸੋਚਾਂਗੇ ਜਦੋਂ ਨਿਰਪੱਖਤਾ ਹੋ ਜੂਗੀ। ਤੇ ਹੁਣ ਇਸ ਨੂੰ ਰਾਜਨੀਤਿਕ ਧਿਰਾਂ ਨੇ ਮੁੱਦਾ ਬਣਾ ਲਿਆ। ਹੋ ਸਕਦਾ ਹਰਿਆਣਾ ਚੋਣਾਂ 'ਚ ਮੁੱਦਾ ਵੀ ਬਣੇ। ਭਾਜਪਾ ਨੇ ਇਹਦੇ ਤੇ ਵੀ ਨਿਸ਼ਾਨਾ ਬੰਨਿਆ, ਕਹਿੰਦੇ ਵੀ ਰਾਹੁਲ ਗਾਂਧੀ ਨੇ ਪਰਦਾ ਚੱਕਤਾ ਕਿ ਲਓ ਵੀ ਇਹ ਗੱਲਾਂ ਸਿਧਾਂਤ ਦੀਆਂ ਕਰਦੇ ਸੀ, ਗੱਲਾਂ ਸੰਵਿਧਾਨ ਦੀਆਂ ਕਰਦੇ ਸੀ, ਗੱਲਾਂ ਭਾਈਚਾਰੇ ਨੂੰ ਬਚਾਉਣ ਦੀਆਂ ਕਰਦੇ ਸੀ, ਉਹਨਾਂ ਦੀ ਗਿਣਤੀ ਕਰਾਉਣ ਦੀਆਂ ਕਰਦੇ ਸੀ, ਹੈਂ, ਤੇ ਆਹ ਦੇਖ ਲਓ ਜੀ, ਕਹਿੰਦੇ ਜੀ ਇਹ ਤਾਂ ਰਾਖਵਾਂਕਰਨ ਮੁਕਾਉਣਗੇ, ਇਹਨਾਂ ਦਾ ਏਜੰਡਾ ਤਾਂ ਰਾਖਵਾਂਕਰਨ ਮੁਕਾਉਣਾ। ਸੋ ਇੱਥੋਂ ਤੱਕ ਕਿ ਮਤਲਬ ਆਰ ਪੀ ਸਿੰਘ ਤਾਂ ਕਹਿੰਦਾ ਕਿ ਇਹੀ ਗੱਲ ਜਿਹੜੀ ਉੱਥੇ ਦੁਹਰਾਈ ਆ ਹੈਂ ਸਿੱਖ ਭਾਈਚਾਰੇ ਨੂੰ ਲੈ ਕੇ, ਉਹ ਗੱਲ ਰਾਹੁਲ ਗਾਂਧੀ ਇੱਕ ਵਾਰ ਭਾਰਤ ਆ ਕੇ ਦੁਹਰਾ ਦੇਵੇ, ਮੈਂ ਪਰਚਾ ਕਰਾਊਂਗਾ, ਮੈਂ ਕਾਰਵਾਈ ਕਰਾਊਂਗਾ। ਸੋ ਉਹਨਾਂ ਨੇ ਚੋਣਾਂ ਤੇ ਵੀ ਟਿੱਪਣੀ ਕੀਤੀ, ਕਹਿੰਦੇ ਵੀ ਚੋਣਾਂ ਨਿਰਪੱਖ ਨਹੀਂ ਹੋਈਆਂ। ਜੇ ਲੋਕ ਸਭਾ ਚੋਣਾਂ ਨਿਰਪੱਖ ਹੋਈਆਂ ਹੁੰਦੀਆਂ ਤਾਂ ਭਾਜਪਾ ਜਾਂ ਐਨ ਡੀ ਏ ਹੈਂ ਇਸ ਸਥਿਤੀ 'ਚ ਨਾ ਹੁੰਦੀ, ਸਰਕਾਰ ਬਣਾ ਸਕਦੀ। ਸੋ ਚੋਣਾਂ ਤੋਂ ਲੈ ਕੇ ਧਾਰਮਿਕ ਪਹਿਲੂਆਂ ਤੱਕ ਰਾਹੁਲ ਗਾਂਧੀ ਨੇ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਉਦਾਹਰਨ ਦੇ ਕੇ ਸਮੁੱਚੇ ਧਾਰਮਿਕ ਵਿਸ਼ਿਆਂ ਦੀ ਗੱਲ ਛੂਹੀ ਇੱਕ ਤਰ੍ਹਾਂ ਨਾਲ ਕਿ ਕਿਵੇਂ ਘੱਟ ਗਿਣਤੀਆਂ ਨੂੰ ਨਿਸ਼ਾਨੇ 'ਚ ਲਿਆ ਜਾ ਰਿਹਾ। ਸੋ ਬੇਸ਼ੱਕ ਉਹਨੇ ਮੁਸਲਮਾਨ ਭਾਈਚਾਰੇ ਦਾ ਜ਼ਿਕਰ ਨਹੀਂ ਕੀਤਾ, ਪਤਾ ਨਹੀਂ ਅਜੇ ਵੀ ਰਾਜਨੀਤਿਕ ਤੌਰ ਤੇ ਡਰਦਾ ਹੈ, ਪਰ ਰਾਹੁਲ ਗਾਂਧੀ ਆਪਣੇ ਆਪ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰੇ ਧਰਮਾਂ ਨਾਲ ਲੈ ਕੇ ਤੁਰਨ ਵਾਲਾ। ਪਰ ਜਿਹੜਾ ਪਿਛੋਕੜ ਖੜਾ ਕਾਂਗਰਸ ਦਾ, ਉਹ ਅਜੇ ਉਹਦਾ ਉਹ ਅਕਸ ਉੱਭਰਨ ਨਹੀਂ ਦੇ ਰਿਹਾ। ਪਿਛੋਕੜ ਕਿਉਂਕਿ ਇਤਿਹਾਸ ਮੂਹਰੇ ਖੜਾ ਹੈ। ਉਹ ਦਾਗ ਜਿਹੜੇ ਇੰਦਰਾ ਗਾਂਧੀ ਦੇ ਉੱਤੇ ਲੱਗੇ ਨੇ, ਉਹਦੇ ਜਾਣ ਤੋਂ ਬਾਅਦ ਵੀ ਨਹੀਂ ਧੁਲੇ। ਰਾਜੀਵ ਗਾਂਧੀ ਦੇ ਉਹ ਬੋਲ ਅਜੇ ਵੀ ਮੁੱਕੇ ਨਹੀਂ ਤੇ ਭਾਜਪਾ ਉਹਨਾਂ ਦੇ ਆਧਾਰ ਤੇ ਰਾਹੁਲ ਗਾਂਧੀ ਨੂੰ ਘੇਰਨਾ ਚਾਹੁੰਦੀ ਆ। ਪਰ ਰਾਹੁਲ ਗਾਂਧੀ ਮੌਜੂਦਾ ਦੇਸ਼ ਦੀ ਸਥਿਤੀ ਨੂੰ ਲੈ ਕੇ, ਮਤਲਬ ਇਹ ਵੀ ਸਵਾਲ ਤਾਂ ਹੀ ਉੱਠ ਰਹੇ ਨੇ ਨਾ ਕਿ ਪ੍ਰਧਾਨ ਮੰਤਰੀ ਰੂਸ ਯੂਕਰੇਨ ਦੀ ਜੰਗ 'ਚ ਤਾਂ ਮਤਲਬ ਪਹਿਲ ਕਦਮੀ ਕਰ ਰਹੇ ਨੇ ਕਿ ਮੈਂ ਨਿਬੇੜ ਦੇਵਾਂ ਵਿਚੋਲਾ ਬਣਨ ਨੂੰ, ਪਰ ਮਣੀਪੁਰ ਕੰਨੀ ਝਾਕ ਝਾਕ ਵੀ ਨਹੀਂ ਰਹੇ। ਮਣੀਪੁਰ ਅਜੇ ਵੀ ਸੜ ਰਿਹਾ, ਜਲ ਰਿਹਾ, ਉੱਥੇ ਅਜੇ ਵੀ ਮਸਲਾ ਖੜਾ ਹੈ, ਉਸ ਮਸਲੇ ਵੱਲ ਨਜ਼ਰ ਨਹੀਂ। ਸੋ ਇਸ ਪਹਿਲੂਆਂ ਤੇ ਰਾਹੁਲ ਗਾਂਧੀ ਦੀਆਂ ਟਿੱਪਣੀਆਂ ਆਉਂਦੇ ਦਿਨਾਂ 'ਚ ਵੀ ਮੁੱਦਾ ਬਣਨਗੀਆਂ ਔਰ ਹਰਿਆਣਾ ਚੋਣਾਂ 'ਚ ਵੀ ਇੱਕ ਅਹਿਮ ਪੱਖ ਤੋਂ ਉੱਭਰ ਕੇ ਸਾਹਮਣੇ ਆਉਣਗੀਆਂ। ਇਹਨਾਂ ਨੇ ਇੱਕ ਨਵਾਂ ਪਹਿਲੂ ਖੜਾ ਜ਼ਰੂਰ ਕਰ ਦਿੱਤਾ। ਚਲੋ ਕੁਝ ਅਜਿਹੀ ਫਿਕਰਮੰਦੀ ਸਾਡੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਪ੍ਰਗਟਾਈ ਹੈ।
ਉਹ ਕਹਿੰਦੇ ਵੀ ਵਿਦੇਸ਼ਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣ ਰਹੀਆਂ, ਟਿਕਟੋਕ ਬਣ ਰਹੇ ਨੇ, ਹੈਂ ਆ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਚੜਾਈਆਂ ਜਾ ਰਹੀਆਂ ਨੇ, ਜਿਹੜੀਆਂ ਤੈਅ ਕਰ ਰਹੀਆਂ ਨੇ ਕਿ ਜਿਵੇਂ ਸਿੱਖ ਭਾਈਚਾਰਾ ਮੁਸਲਮਾਨ ਭਾਈਚਾਰੇ ਦੇ ਖਿਲਾਫ ਹੋਵੇ ਤੇ ਮੁਸਲਮਾਨ ਭਾਈਚਾਰਾ ਸਿੱਖ ਭਾਈਚਾਰੇ ਦੇ। ਉਹ ਕਹਿੰਦੇ ਇੱਕ ਸਾਜ਼ਿਸ਼ ਤਹਿਤ ਇਹ ਫੇਕ ਆਈਡੀ ਦੇ ਰਾਹੀਂ ਇੱਕ ਦੂਜੇ ਧਰਮ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ, ਇਸ ਨੂੰ ਰੋਕਣ ਦੀ ਲੋੜ ਹੈ। ਤੁਹਾਡੇ ਧਿਆਨ 'ਚ ਹੋਣਾ ਕਿ ਜਦੋਂ ਆ ਮਾਨਸੂਨ ਸੈਸ਼ਨ ਹੋਇਆ ਤਿੰਨ ਕੁ ਦਿਨ ਦਾ, ਉਹਦੇ ਵਿੱਚ ਪ੍ਰਗਟ ਸਿੰਘ ਹੋਰਾਂ ਨੇ ਸਵਾਲ ਖੜ੍ਹਾ ਕੀਤਾ ਸੀ ਕਿ ਸਿੱਖ ਭਾਈਚਾਰੇ ਖਿਲਾਫ ਜਾਣਬੁੱਝ ਕੇ ਕੂੜ ਪ੍ਰਚਾਰ ਸੋਸ਼ਲ ਮੀਡੀਆ ਤੇ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਜਾਣ ਕੇ ਭੜਕਾਊ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਔਰ ਪ੍ਰਗਟ ਸਿੰਘ ਦਾ ਇੱਥੋਂ ਕਿਹਾ ਸੀ ਕਿ ਇਹਦੇ ਪਿੱਛੇ ਇੱਕ ਰਾਸ਼ਟਰੀ ਪਾਰਟੀ ਕੰਮ ਕਰ ਰਹੀ ਆ। ਮੈਂ ਕਹਿੰਦੇ ਕਿ ਸੰਬੰਧਿਤ ਧਿਰਾਂ ਨੂੰ, ਪੁਲਿਸ ਤੰਤਰ ਨੂੰ ਇਹਦੀ ਫਾਈਲ ਬਣਾ ਕੇ ਸ਼ਿਕਾਇਤ ਪੱਤਰ 'ਚ ਵੀ ਦੇ ਚੁੱਕਿਆ, ਪਰ ਕੋਈ ਕਾਰਵਾਈ ਨਹੀਂ। ਸੋ ਕਹਿੰਦੇ ਅਜਿਹਾ ਕੂੜ ਪ੍ਰਚਾਰ ਰੋਕਣ ਦੀ ਲੋੜ ਹੈ। ਉਹ ਤੋਂ ਇੱਕ ਕਦਮ ਅੱਗੇ ਵਧਦਿਆਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਇਹ ਫੇਕ ਆਈਡੀ ਕੰਮ ਕਰ ਰਹੀਆਂ ਨੇ, ਜਿੱਥੇ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਵੱਸਦਾ ਹੈ, ਉੱਥੇ ਇਹ ਜਾਅਲੀ ਆਈਡੀਆਂ ਤਿਆਰ ਕਰਕੇ, ਮਤਲਬ ਨਾਮ ਮੁਸਲਮਾਨ ਵਿਅਕਤੀ ਦੇ ਨਾਂ ਤੇ ਹੈ ਪਰ ਉਹ ਕਹਿੰਦੇ ਕਿ ਉਹ ਜਾਅਲੀ ਹੈ। ਇਸੇ ਤਰ੍ਹਾਂ ਕਹਿੰਦੇ ਕਿ ਸਿੱਖਾਂ ਦੇ ਨਾਂ ਦੇ ਉੱਤੇ ਹੈ, ਫੋਟੋਆਂ ਉਹੀ ਜਿਹੀਆਂ ਲਾਈਆਂ, ਪਰ ਉਹ ਸਿੱਖ ਪਰਿਵਾਰ ਦੇ ਬੱਚੇ ਨਹੀਂ ਹੈਗੇ, ਉਹ ਫੇਕ ਆਈਡੀ ਹੈ। ਕੋਈ ਏਜੰਸੀਆਂ ਚਲਾਉਂਦੀਆਂ, ਕੋਈ ਵਿਅਕਤੀ ਚਲਾਉਂਦੇ ਨੇ ਹੋਰ। ਤੇ ਕਹਿੰਦੇ ਉਹਨਾਂ ਦਾ ਟਾਰਗੇਟ ਕੀ ਹੈ ਕਿ ਦੋ ਧਰਮਾਂ ਦਾ ਟਕਰਾਅ ਕਰਾਓ। ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਵੀ ਸਿੱਖ ਧਰਮ ਦੇ ਵਿੱਚ ਮਨੁੱਖਤਾ ਦਾ ਸਤਿਕਾਰ ਹੈ ਤੇ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਬਿਲਕੁਲ ਜਿਹੜਾ ਵਿਅਕਤੀ ਜਿਹੜੇ ਧਰਮ 'ਚ ਜਨਮਿਆ ਜਾਂ ਜਿਹੜੇ ਧਰਮ ਨੂੰ ਉਹ ਮੰਨਦਾ ਉਸ ਧਰਮ ਦੇ ਅਨੁਸਾਰ ਉਹਦਾ ਧਰਮ ਉਹਦੇ ਲਈ ਵੱਡਾ ਹੋ ਸਕਦਾ ਹੈ, ਪਰ ਦੂਸਰੇ ਧਰਮਾਂ ਦਾ ਸਨਮਾਨ ਤੇ ਸਤਿਕਾਰ ਵੀ ਤਾਂ ਅਹਿਮ ਅਹਿਮ ਹੈ ਨਾ। ਸੋ ਇਸ ਹਵਾਲੇ ਨਾਲ ਜਥੇਦਾਰ ਸਾਹਿਬ ਕਹਿੰਦੇ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਪ੍ਰਚਾਰ ਨਹੀਂ ਕਰਦੇ, ਨਾ ਹੀ ਅਸੀਂ ਸਿੱਖੀ ਸਿਧਾਂਤ ਦੇ ਵਿੱਚ ਇਹ ਪਹਿਲ ਕਦਮੀ ਕਦੇ ਕੀਤੀ ਹੈ ਔਰ ਨਾ ਹੀ ਅਸੀਂ ਆਪਣੇ ਸਿੱਖ ਨੌਜਵਾਨ ਨੂੰ ਕਹਾਂਗੇ ਅਜਿਹਾ ਕਰੋ। ਪਰ ਜਦੋਂ ਅਜਿਹੀਆਂ ਫੇਕ ਆਈਡੀਆਂ ਆਉਂਦੀਆਂ ਤਾਂ ਅਸਲ ਲੋਕ ਵੀ, ਅਸਲ ਦੇ ਵਿੱਚ ਜਿਹੜੇ ਜਿਹੜੇ ਧਰਮ ਦੇ ਹੈਗੇ ਨੇ ਉਹ ਲੋਕ ਵੀ ਇਹ ਤੋਂ ਪ੍ਰਭਾਵ ਚ ਆ ਕੇ ਕਈ ਵਾਰ ਗਲਤ ਸ਼ਬਦਾਵਲੀ, ਗਲਤ ਵੀਡੀਓ, ਗਲਤ ਬਿਆਨਬਾਜ਼ੀ, ਗਲਤ ਟਿੱਪਣੀਆਂ ਤੇ ਇੱਕ ਦੂਸਰੇ ਧਰਮ ਖਿਲਾਫ ਰੋਸਾ ਪਾਲ ਲੈਂਦੇ ਨੇ। ਉਸ ਤੋਂ ਬਚਣ ਦਾ ਹੀਲਾ ਕਰਦਿਆਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਅਪੀਲ ਕੀਤੀ ਹੈ ਕੇਂਦਰ ਸਰਕਾਰ ਨੂੰ, ਇਹ ਅਪੀਲ ਕੀਤੀ ਹੈ ਵਿਦੇਸ਼ ਮੰਤਰਾਲੇ ਨੂੰ, ਇਹ ਅਪੀਲ ਕੀਤੀ ਹੈ ਵੱਖ-ਵੱਖ ਭਾਰਤੀ ਕੌਂਸਲੇਟ ਜਨਰਲਾਂ ਨੂੰ ਕਿ ਇਹਦੇ ਤੇ ਗੌਰ ਕਰੋ, ਇਹ ਅਪਮਾਨਜਨਕ ਹੈ, ਇਹ ਚਿੰਤਾਜਨਕ ਹੈ ਤੇ ਇਹ ਧਾਰਮਿਕ ਤੌਰ ਤੇ ਵੀ ਗੈਰ ਇਖਲਾਕੀ ਹੈ। ਸੋ ਇਸ ਲਈ ਕਹਿੰਦੇ ਅਜਿਹੇ ਕੂੜ ਪ੍ਰਚਾਰ ਨੂੰ ਰੋਕਣ ਦੇ ਲਈ ਆਸਟ੍ਰੇਲੀਆ ਨੇ ਬੱਚਿਆਂ ਦੇ ਉੱਤੇ ਸੋਸ਼ਲ ਮੀਡੀਆ ਬੈਨ ਕਰਨ ਤੱਕ ਦੀ ਪ੍ਰਕਿਰਿਆ ਅਪਣਾ ਲਈ ਹੈ।
ਸੋ ਇਹ ਦਿਨ ਆਉਣ ਵਾਲੇ ਨੇ ਕਿ ਸੋਸ਼ਲ ਮੀਡੀਆ ਬੈਨ ਹੋ ਜਾਣਾ ਕਿਸੇ ਦਿਨ, ਪਰ ਇਹ ਅਜੇ ਕਾਰਪੋਰੇਟ ਘਰਾਣਿਆਂ ਦਾ ਇੱਕ ਧੰਦਾ ਹੈ, ਇਸ ਲਈ ਚੱਲ ਰਿਹਾ। ਪਰ ਜਥੇਦਾਰ ਸਾਹਿਬ ਦੀ ਅਪੀਲ ਗੌਰ ਕਰਨ ਵਾਲੀ ਹੈ ਕਿ ਹਰ ਚੀਜ਼ ਨੂੰ ਫੈਲਾਉਣ ਤੋਂ ਪਹਿਲਾਂ, ਉਹਦੇ ਉੱਪਰ ਕਮੈਂਟ ਕਰਨ ਤੋਂ ਪਹਿਲਾਂ, ਉਹਨੂੰ ਸ਼ੇਅਰ ਕਰਨ ਤੋਂ ਪਹਿਲਾਂ ਉਹਦੀ ਪ੍ਰਮੁੱਖਤਾ ਨਾਲ ਪੜਚੋਲ ਜ਼ਰੂਰ ਕਰੋ ਕਿ ਕੀ ਇਹ ਸਹੀ ਵੀ ਹੈ ਜਾਂ ਨਹੀਂ, ਤੇ ਕਿਸੇ ਵੀ ਧਰਮ ਦੇ ਖਿਲਾਫ ਟਿੱਪਣੀ ਕਰਨ ਤੋਂ ਪਹਿਲਾਂ ਗੌਰ ਕਰੋ ਕਿ ਅਸੀਂ ਹਰੇਕ ਧਰਮ ਦਾ ਸਨਮਾਨ ਕਰੀਏ, ਨਾ ਕਿ ਨਵਾਂ ਕਲੇਸ਼ ਖੜ੍ਹਾ ਕਰੀਏ। ਚਲੋ।